ਅੱਜ ਮੈਂ ਤੁਹਾਡੇ ਨਾਲ ਆਪਣੀ ਬੀਬੀ ਜੀ ਦੀ ਗੱਲ ਸ਼ੇਅਰ ਕਰਨ ਲੱਗੀ ਹਾਂ। ਮੇਰੇ ਬੀਬੀ ਜੀ ਬਹੁਤ ਹੀ ਨਿਤਨੇਮੀ ਸੀਗੇ। ਉਹਨਾਂ ਨੂੰ ਸਾਰੀਆਂ ਬਾਣੀਆਂ ਕੰਠ ਸੀ। ਉਹ ਤੁਰਦੇ ਫਿਰਦੇ ਉਹਨਾਂ ਨੇ ਬਾਣੀ ਪੜ੍ਹਦੇ ਹੀ ਰਹਿਣਾ। ਉਹ ਹਮੇਸ਼ਾ ਵਾਹਿਗੁਰੂ ਸਿਮਰਨ ਕਰਦੇ ਹੀ ਰਹਿੰਦੇ ਸੀ। ਉਹਨਾਂ ਦੇ ਬੁੱਲ੍ਹ ਨਾ ਹਿਲਦੇ ਹੀ ਰਹਿੰਦੇ ਸੀ। ਅਸੀਂ ਕਹਿਣਾ, ਬੀਬੀ ਤੁਸੀਂ ਮੂੰਹ 'ਚ ਕੀ ਬੋਲੀ ਜਾਂਦੇ ਹੋ? ਬੀਬੀ ਕਹਿੰਦੇ, ਪੁੱਤ ਕੁਛ ਨਹੀਂ, ਮੈਂ ਤਾਂ ਵਾਹਿਗੁਰੂ ਸਿਮਰਨ ਕਰਦੀ ਹੁੰਦੀ ਹਾਂ। ਜਦ ਕਹਿੰਦੇ ਮੈਂ ਵਿਹਲੀ ਹੁੰਦੀ ਹਾਂ, ਦਿਮਾਗ ਆਪਣਾ ਪਰਮਾਤਮਾ ਵੱਲ ਲਾ ਲਈਦਾ, ਕਹਿੰਦੇ ਨਹੀਂ ਤਾਂ ਆਲੇ ਦੁਆਲੇ ਜਾਂਦਾ ਹੈ। ਬੀਬੀ ਨੇ ਬਸ ਇੱਦਾਂ ਹੀ ਪਾਠ ਕਰਦੇ ਰਹਿੰਦੇ ਸੀਗੇ। ਉਹ ਇੱਕ ਦਿਨ ਐਵੇਂ ਸੰਗਰਾਂਦ ਵਾਲਾ ਦਿਨ ਸੀ, ਸ਼੍ਰੀ ਫਤਿਹਗੜ੍ਹ ਸਾਹਿਬ ਜਾ ਰਹੇ ਸੀਗੇ। ਬੀਬੀ ਉੱਥੇ ਜਦੋਂ ਗੁਰਦੁਆਰਾ ਸਾਹਿਬ ਸਵੇਰ ਦੇ ਟਾਈਮ ਨਾ ਠੰਡਾ ਹੋਣ ਕਰਕੇ ਬੀਬੀ ਪੈਦਲ ਹੀ ਜਾਂਦੇ ਹੁੰਦੇ ਸੀਗੇ। ਉਹ ਕਹਿੰਦੇ ਮੈਨੂੰ ਤਾਂ ਪਤਾ ਹੀ ਨਹੀਂ ਲੱਗਦਾ ਸੀ ਮੈਂ ਵਾਹਿਗੁਰੂ ਸਿਮਰਨ ਕਰਦੇ ਕਦ ਪਹੁੰਚ ਜਾਂਦੀ ਸੀ। ਤਾਂ ਬੀਬੀ ਜਦੋਂ ਉੱਥੇ ਫਤਿਹਗੜ੍ਹ ਸਾਹਿਬ ਮੱਥਾ ਟੇਕ ਕੇ ਭੋਰਾ ਸਾਹਿਬ ਬੈਠਦੇ ਹੁੰਦੇ ਸੀ ਨਾ, ਤਾਂ ਉਹ ਕਹਿੰਦੇ ਮੈਨੂੰ ਨਾ ਜਦ ਮੈਂ ਪਾਠ ਕਰਦੀ ਸੀ ਨੀਚੇ ਬੈਠ ਕੇ, ਮੈਨੂੰ ਇੱਕ ਅੰਦਰੋਂ ਇੰਨੀ ਖੁਸ਼ੀ ਮਿਲਦੀ ਸੀਗੀ, ਉਹ ਜਿਹੜਾ ਆਨੰਦ ਸੀਗਾ, ਉਹ ਬੀਬੀ ਕਹਿੰਦੇ ਮੈਨੂੰ ਹੋਰ ਕਿਤੇ ਨਹੀਂ ਆਉਂਦਾ ਸੀ। ਭੋਰਾ ਸਾਹਿਬ ਦੇ ਵਿੱਚ ਬੀਬੀ ਨੂੰ ਇੱਦਾਂ ਲੱਗਦਾ ਸੀ ਜਿਵੇਂ ਛੋਟੇ ਸਾਹਿਬਜ਼ਾਦੇ ਉਹਨਾਂ ਨੂੰ ਦੇਖ ਕੇ ਮੁਸਕਰਾ ਰਹੇ ਹੁੰਦੇ ਨੇ। ਬੀਬੀ ਦਾ ਨਾ ਵਿਸ਼ਵਾਸ ਜਿਹੜਾ ਸੀ ਉਹ ਬਹੁਤ ਪੱਕਾ ਸੀ ਪਰਮਾਤਮਾ 'ਚ। ਬੀਬੀ ਨੂੰ ਉੱਥੇ ਫਤਿਹਗੜ੍ਹ ਸਾਹਿਬ ਵਿੱਚ ਹਰ ਜਗ੍ਹਾ ਛੋਟੇ ਸਾਹਿਬਜ਼ਾਦੇ ਹੀ ਮਹਿਸੂਸ ਹੁੰਦੇ ਸੀ, ਇੱਥੇ ਖੜ੍ਹੇ ਨੇ। ਉਹ ਦਿਖਾਈ ਨਹੀਂ ਦਿੰਦੇ ਸੀ, ਉਹ ਸਿਰਫ ਮਹਿਸੂਸ ਕਰਦੇ ਸੀ। ਇੰਨੇ 'ਚ ਬੀਬੀ ਦੇ ਮਨ ਨੂੰ ਇੰਨਾ ਆਨੰਦ ਰਹਿੰਦਾ ਸੀ, ਸਾਰਾ ਦਿਨ ਬੀਬੀ ਮਤਲਬ ਖੁਸ਼ ਹੀ ਰਹਿੰਦੇ ਹੁੰਦੇ ਸੀਗੇ ਅਤੇ ਦੂਜਿਆਂ ਨੂੰ ਵੀ ਖੁਸ਼ੀਆਂ ਵੰਡਦੇ ਸੀ। ਸਾਨੂੰ ਵੀ ਉਹਨਾਂ ਨੇ ਆ ਕੇ ਇੰਨੀਆਂ ਵਧੀਆ ਵਧੀਆ ਗੱਲਾਂ ਦੱਸਣੀਆਂ, ਪਰਮਾਤਮਾ ਦੇ ਨਾਲ ਜੋੜਨਾ। ਉਹ ਕਹਿੰਦੇ ਸੀ ਪਰਮਾਤਮਾ ਵਿੱਚ
ਜੀ ਕਹਿੰਦੇ ਸੀ ਕਿ ਪਰਮਾਤਮਾ ਵਿੱਚ ਵਿਸ਼ਵਾਸ ਰੱਖੋ ਅਤੇ ਉਹਨਾਂ ਨੂੰ ਮਹਿਸੂਸ ਕਰੋ। ਇਹ ਸੋਚੋ ਕਿ ਉਹਨਾਂ ਨੇ ਤੁਹਾਡੀ ਬਾਂਹ ਫੜੀ ਹੋਈ ਹੈ। ਇਹ ਭੀੜ ਵਿੱਚੋਂ ਉਸ ਪਰਮਾਤਮਾ ਨੇ ਤੁਹਾਨੂੰ ਕੱਢ ਲੈਣਾ। ਉਸ ਪਰਮਾਤਮਾ 'ਤੇ ਵਿਸ਼ਵਾਸ ਰੱਖ ਕੇ ਤੁਸੀਂ ਅੱਗੇ ਵੱਧਦੇ ਜਾਓ ਅਤੇ ਨਾਮ ਜਪਦੇ ਰਹੋ। ਨਾਮ ਜਪਣ ਦੇ ਨਾਲ ਹੀ ਪਰਮਾਤਮਾ ਨੇ ਮਿਲਣਾ।